ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਆਏ ਆ ਬਈ ਆਪਾਂ ਧਨੌਲੇ ਦੀਪਕ ਢਾਬੇ ਤੇ ਜਮਾਂ ਸਾਹਮਣੇ ਆ ਬਾਈ ਦੀ ਦੁਕਾਨ। ਕੀ ਨਾਮ ਹੈ ਬਾਈ ਆਪਣਾ?
Sharma pet shop.
Sharma pet shop. ਬਾਈ ਕੋਲੇ ਪੈਡਿਗਰੀ ਟੋਟਲੀ ਹਨਾ, ਜਾਨਵਰਾਂ ਦਾ, ਕਬੂਤਰਾਂ ਦਾ ਵੀ ਹੈਗਾ ਨਾ ਸਾਰਾ, ਕਬੂਤਰਾਂ ਦੇ ਵੀ ਜਿਵੇਂ ਉਹ ਹਨਾ ਆਪਾਂ ਨੋਟਿਕਸ ਪਾਊਡਰ ਵਰਤਦੇ ਆ, ਠੀਕ ਹੈ। ਇੱਧਰ ਕੁੱਤਿਆਂ ਬਿੱਲਿਆਂ ਦਾ ਆਪਣਾ ਬੁਰਸ਼ ਬਰਸ਼ ਆ ਬੈਠੀਆਂ। ਕਿਹੜੀਆਂ ਨੇ ਬਾਈ ਇਹ?
Persian cat.
Persian cat, ਸਾਰੀਆਂ ਪਰਸ਼ੀਅਨ ਆ?
ਹਾਂਜੀ ਵੀਰੇ।
ਕੀ ਕੀ ਰੇਟ ਹੈ ਇਹਦਾ?
ਤੇ ਆਹ ਕਲਚਰ ਨੇ ਕਿ ਟਵਾਏ ਨੇ ਇਹ?
ਉਹ ਹਿਮਾਲਿਅਨ ਹੈ।
ਆਹ ਤਾਂ ਲੈਬਰੇ ਪਿਆ ਮਿੱਤਰੋ।
ਉਹ ਹਿਮਾਲਿਅਨ।
ਹਾਂ, ਕੀ ਪ੍ਰਾਈਸ ਹੈ?
ਜਿਹੜੀ ਬਲੂ ਆਈ ਹੈ 14,000,
ਆਹ ਜਰਮਨ ਪਏ ਨੇ ਸਿੰਗਲ ਕੋਡ।
10,000, 12,000।
ਪਮੇਰੀਅਨ ਆ ਪਏ ਨੇ ਓਏ, ਆਹ ਪਮੇਰੀਅਨ ਪਏ ਨੇ।
ਆ ਜਰਮਨ ਸ਼ੇਫਰਡ
ਆਹ ਕਲਚਰ ਨੇ ਨਾ ਕਟਵਾਏ ਨੇ,
ਵੀਰੇ ਇਹ ਕਲਚਰ ਤੋਂ ਆਏ ਹੈ।
ਮਤਲਬ ਦੋਵੇਂ ਨੇ ਮਿਕਸ ਨੇ, ਤਾਂ ਹੀ ਮੈਂ ਦੇਖਿਆ ਇੱਕ ਲਾਸ ਆ।
ਹਾਂ ਹਾਂ, ਇੱਕ ਲਾਸਾ ਹਜ਼ਾਰ,
ਠੀਕ ਹੈ।
ਉਹਦਾ ਵੀ 12,000, ਉਹਦਾ 10,000।
ਤੇ
ਦਾ ਉਹ ਮਿਲਦਾ।
ਹੀ ਆ। ਆਹ ਦੇਖ ਲਓ ਮਿੱਤਰੋ, ਆ ਸਾਰੀ ਆ ਪੈਡਾਗਰੀ ਟੋਟਲੀ।
ਹਾਂ ਹਾਂ, ਵੀ ਵੱਡਾ ਇੰਸਟਾ
ਟੋਟਲੀ ਸਮਾਨ ਆ
ਤੇ ਬਸ ਅਸੀਂ ਬਾਈ ਕੋਲੇ ਦੇਖਣ ਆਏ ਸੀਗੇ ਕੁਛ ਕੁ ਚਿੜੀਆਂ।
ਪੂਰੇ ਸੰਚ ਦੇ ਹੀ ਆਪਣੇ ਕੋਲ।
ਤੇ ਆਹ ਹੈ ਬਾਈ ਦਾ ਸ਼ਾਪ ਹੈ ਬਾਈ, ਮਾਰ ਲਿਓ ਟਰਾਈ।
ਤੇ ਇੱਕ ਉਹ ਦਾਣੇ ਪਾਣ ਵਾਲਾ ਲਿਫਾਫੇ ਜਿਹੇ ਜੇ ਹੈਗੇ ਨੇ।
ਆਹ ਹੈ ਬਾਈ ਟੋਟਲ ਸਾਰਾ ਸੰਗਲੀਆਂ ਪਟੇ ਹਨਾ, ਦਾਣੇ ਦੂਣੇ ਪਾਉਣ ਨੂੰ ਬਦਾਮ ਵਾਲਿਆਂ ਨੂੰ ਹਨਾ, ਇਹ ਆਪਸ ਵਿੱਚ ਜੁੜ ਵੀ ਜਾਂਦੀਆਂ ਨੇ। ਠੀਕ ਆ ਬਾਈ ਕੋਲੇ। ਤੇ ਬਾਕੀ ਉਹ ਪਿਆ ਪਾਊਡਰ ਜਿਹੜਾ ਆਪਾਂ ਜੀਆਂ ਵਾਸਤੇ ਵਰਤਦੇ ਆ ਕਬੂਤਰਾਂ ਦੇ, ਨੋਟੈਕਸ। ਠੀਕ ਆ, ਬਾਕੀ ਜ਼ਿਆਦਾ ਕੁੱਤਿਆਂ ਦਾ ਤੇ ਬਿੱਲਿਆਂ ਦਾ ਹਨਾ ਸਮਾਨ ਵੱਧ ਆ ਬਾਈ ਹੋਰਾਂ ਕੋਲੇ। ਤੇ ਪੂਰੀ ਟੌਪ ਦੀ ਦੁਕਾਨ ਆ। ਤੇ ਮਾਰਿਓ ਇੱਧਰਲੇ ਏਰੀਏ ਵਾਲੇ ਸਾਰੇ ਭਰਾ ਕੋਲੇ ਗੇੜਾ।
ਯਾਰ ਉਹ ਬੋਤਲ ਵੀ ਐਵੇਂ ਬੋਤਲ ਵੀ ਹੁੰਦਾ ਵੀ
ਹੈਂ?
ਠੀਕ ਆ।
ਬੋਤਲ ਵੀ ਹੁੰਦੀ ਬੀਟਰ ਆ ਵੀ ਜੂੜਾ ਮਾਰ।
ਤੇ ਆਹ ਪਮੇਰੀਅਨ ਬਹੁਤ ਟੌਪ ਦੇ ਪਏ ਨੇ।
ਨਹੀਂ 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 ਨਹੀਂ, ਇਹ
ਆਹ ਪਿਆ ਸਾਰਾ,
ਕਿਹੜਾ
ਆਹ ਸਟੈਂਡ ਨੇ ਬਈ ਕੁੱਤਿਆਂ ਵਾਸਤੇ।
ਆਇਆ ਹੋਏ।
2 ਮਿੰਟ ਬਾਹਰ ਜਾਓ ਤੇ ਕਬੂਤਰ ਦੇਖ ਲੈ ਜੇ ਤੈਨੂੰ ਕੋਈ ਪਸੰਦ ਆ ਜੇ।
ਉਹ ਯਾਰ, ਜਿਹੜੀ ਚੀਜ਼ ਮੈਂ ਮੰਗਦਾ ਉਹ ਮਿਲਦੀ ਨਹੀਂ ਹੈ।
ਆਹ ਨੇ ਬਈ ਪਮੇਰੀਅਨ।
ਮੈਂ ਚਾਹੀਦਾ ਉਹ।
ਚਿੱਕੀ ਚਿੱਕੀ ਬੂਮ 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 ਬੂਮ। ਆਹ ਪਿਆ ਬਾਈ ਦਾ ਸਮਾਨ। ਆਹ ਕਿਹੜੀ ਨਸਲ ਆ ਬਾਈ?
ਇਹ ਟੋਆਏ ਹੈ,
ਤੇ ਇਹਦੇ ਵਾਲ ਕਟਿੰਗ ਕੀਤੇ ਹੋਏ ਆ?
ਕਟਿੰਗ ਕੀਤੀ ਹੋਈ ਹੈ।
ਠੀਕ ਹੈ, ਤਾਂ ਹੀ ਮੈਂ ਦੇਖਾਂ। ਆਹ ਮੁਰਗਾ ਆ, ਬਾਕੀ ਪਿੰਜਰੇ ਪੁੰਜਰੇ ਬਾਈ ਉਹਨਾਂ ਕੋਲੇ ਸਾਰੇ ਟੋਟਲ।
ਠੀਕ ਹੈ।
ਬਜਰੀ ਆ।
ਬਜਰੀ ਦਾ
ਕੀ ਪ੍ਰਾਈਸ ਆ?
ਇਹਦਾ ਵੀਰੇ 600 ਰੁਪਈਆ ਰੇਟ ਹੈ।
ਇਹਨਾਂ ਦਾ ਕੀ ਰੇਟ ਹੈ?
ਇਹਦਾ ਹੈਗਾ 500। ਇਹਦਾ 8000 ਦਾ ਜੋੜਾ।
ਲਾਬੜ ਨੇ ਇਹ।
ਇਹ ਪਾਈ ਐਪਲ ਕਨੂਰ।
ਠੀਕ ਹੈ। ਆਹ ਕੱਲਾ ਬੈਠਾ।
ਉਹ ਇੱਕ ਲੈ ਗਿਆ ਕੰਪਨੀ ਨੂੰ।
ਅੱਛਾ,
ਇਹਦਾ 1600 ਰੁਪਈਆ ਜੋੜਾ।
ਆ ਦੂਜੇ ਕੈਕਟਸ ਕੋਕਟਲ ਕੋਕਟਲ
ਟੋਟਲ ਦਾ 4000 ਰੁਪਏ ਜੋੜਾ।
ਆਪਾਂ ਵੀ ਕੰਮ ਕੀਤਾ ਬਾਈ ਬਹੁਤ ਚਿਰ ਇਹਦਾ, ਪਰ ਹੁਣ ਤਾਂ ਛੱਡ ਰੱਖਿਆ ਆਪਾਂ। 4000 ਦਾ
4000 ਰੁਪਏ ਜੋੜੀ ਆ ਵੀਰੇ।
ਇਹਦਾ ਤੂੰ ਬਾਹਲਾ ਹੀ ਮਹਿੰਗੇ ਬੋਲੀ ਜਾਣਾ ਬਜਰੀ ਦਾ ਤਾਂ।
600 ਰੁਪਏ ਦੀ
ਟੋਟਲੀ ਆ ਬਾਈ, A to Z breed ਆ ਬਾਈ ਹੋਣਾ ਕੋਲੇ ਸਾਰੀ।
ਹਾਂ, 500 ਰੁਪਏ ਦਾ। ਪਤਾ ਨਹੀਂ।
ਇਹਨਾਂ ਦਾ ਕੀ ਰੇਟ ਹੈ
600 ਰੁਪਈਆ
ਪੀਸ?
ਜੋੜਾ।
ਜੋੜਾ।
ਜੋੜਾ। ਆ ਬੈਠੇ ਨੇ ਬਾਈ ਵਿੱਚ ਹੀ ਲੱਠੇ ਨੇ।
ਯਾਰ ਮੈਂ ਪਰਫਿਊਮ ਲਿਆਵਾਂ ਯਾਰ ਕਿਸੇ ਦਾ ਅੱਜ।
ਠੀਕ ਆ। ਉਹ ਆ ਲੱਠਾ ਬੈਠਾ, ਉਹ ਤੂੰ ਲੱਠੇ ਲੱਠੇ ਕਰਦਾ ਸੀ। ਆ ਕਾਲਾ ਆ, ਪਰ ਥੋੜੇ ਜਿਹੇ ਉਹ ਹੋ ਰਹੇ ਨੇ, ਸੁਸਤ ਹੋ ਰਹੇ ਨੇ ਬਾਹਲੇ। ਠੀਕ ਆ। ਆਹ ਦੇਖ ਲੈ ਬਾਈ ਬੈਠੇ ਆ, ਸ਼ਾਇਦ ਬਾਈ ਨੇ ਦੇਖਿਆ ਹੀ ਹੋਵੇ ਕਦੇ,
ਉਹ ਵੀ ਜਾਂਦਾ, ਉਹਨੂੰ ਜਾਂਦਾ ਹੋਵੇ ਯਾਦਵਿੰਦਰ ਨੂੰ।
ਫਿਰ ਘੱਟ ਹੀ ਆਉਣੇ ਆ।
ਆਪਣਾ ਵੀਰੇ ਦੋ ਦੁਕਾਨਾਂ ਜਿਹੜਾ ਚੁਬਾਰਾ ਭਰਿਆ ਹੋਇਆ ਟਰੋਫੀਆਂ ਦੇ,
ਠੀਕ ਹੈ। ਅੱਛਾ ਇਹ ਯਾਦ।
ਉਹਦੇ ਭਰਾ ਦੀ ਦੁਕਾਨ
ਠੀਕ ਆ। ਆਹ ਦੇਖ ਲਓ ਬਾਈ ਪਿੰਜਰੇ ਟੋਟਲੀ ਹਨਾ। ਅਰੇ ਆਹ ਬਾਈ ਦਾ ਨਾਮ ਹੈ ਸ਼ਰਮਾ ਪੈਟ ਸ਼ਾਪ। ਠੀਕ ਆ। ਸਾਹਮਣੇ ਦੀਪਕ ਢਾਬਾ ਬਾਈ। ਠੀਕ ਆ। ਟੋਟਲੀ ਪਿੰਜਰੇ ਪੁੰਜਰੇ ਚਿੜੀਆਂ ਹਨਾ, ਸ਼ੌਂਕ ਵਾਲਾ ਆਪਣੇ ਵਾਲਿਆਂ ਨੂੰ।
ਨਾਲੇ ਇੱਕ ਜੁੱਤੀ ਸਟੋਰ ਆ ਮੇਰਾ ਆਪਣਾ ਬਸ,
ਤੇ ਬਾਈ ਹੁਣਾਂ ਦਾ ਨਾਲ ਏਕਮ ਜੁੱਤੀ ਸਟੋਰ ਵੀ ਆ ਬਾਈ, ਆਹ ਸੀ ਨਾਲ ਹੀ ਆ। ਠੀਕ ਆ। punjabi ਜੁੱਤੀ ਪੂਰੀਆਂ ਟੌਪ ਦੀਆਂ ਨੇ ਬਾਈ ਆਪਣੀਆਂ, ਵੱਡੇ ਤਿੱਲੇ ਵਾਲੀਆਂ ਵੀ ਪੂਰੀਆਂ ਓਕੇ ਦੀ ਰਿਪੋਰਟ ਆ। ਤੇ ਜੇ ਮੇਰੇ ਭਰਾ ਕਿਸੇ ਨੇ ਲੈਣੇ ਹੋਏ ਤਾਂ ਜ਼ਰੂਰ ਮਿਲਿਓ।
ਉਹੀ ਜਾਂਦਾ ਫਿਰ।
ਠੀਕ ਆ। ਤੇ ਆ ਮਿੱਤਰੋ ਮਾਰ ਲਿਓ ਗੇੜਾ। ਤੇ ਆਹ ਚੀਜ਼ਾਂ ਦੇਖੋ। ਇਹ ਕਿਹੜੇ ਨੇ ਬਾਈ?
ਹੈਂ
ਇਹ ਕਿਹੜੀਆਂ ਨੇ ਛੋਟੀਆਂ?
ਫ੍ਰੈਂਚ
ਫੈਂਚ।
ਆ, ਫ੍ਰੈਂਚ ਆ, ਜਾਵਾ
ਠੀਕ ਆ। ਆਹ ਤਾਂ ਬਜਰੀ ਆ ਗਈਆਂ ਆਪਣੀਆਂ, ਇਹਨਾਂ ਨੂੰ ਆਸਟ੍ਰੇਲੀਅਨ ਤੋਤੇ ਕਹਿੰਦੇ ਆ।
ਆ, ਬਜਰੀ ਆ ਗਈ।
ਠੀਕ ਆ।
ਇਹਨਾਂ ਪਾਈ ਐਪਲ ਕਨੂਰ
ਪਾਇਆ ਐਪਲ ਕਨੂਰ। ਇਹ ਬੋਲਦੇ ਤਾਂ ਨਹੀਂ ਇਹ ਵੀ ਨਹੀਂ ਹਨਾ।
ਆ, ਡਾਇਮੰਡ ਡੱਬ,
ਆਹ ਛੋਟੀਆਂ ਘੁੱਗੀਆਂ ਮਿੱਤਰੋ, ਦੇਖੋ ਕਿਆ ਚੀਜ਼ ਆ ਹਨਾ।
ਕੋਕਟੇਲ। ਇੱਧਰ ਖਰਗੋਸ਼ ਕਿੰਨੀ ਵਿਕ ਪਈ ਆ ਆਪਣੇ ਕੋਲ।
ਆ ਪਏ ਬਈ ਗਿਨੀ ਪਿੱਗ, ਦੇਖੋ ਮੂੰਹ ਚੂਹਿਆਂ ਵਾਲਾ, ਇਹ ਚੂਹਿਆਂ ਵਾਲੇ ਮੂੰਹ ਵਾਲੇ ਖਰਗੋਸ਼।
ਖਰਗੋਸ਼
ਚਲੋ ਠੀਕ ਆ ਮਿੱਤਰੋ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੇ ਵੀਡੀਓ ਵਧੀਆ ਲੱਗੀ ਤਾਂ। ਠੀਕ ਆ।